ਨਿੱਜਰ ਵਾਸਤੇ ਬੋਲਣਾ ਕਿਸੇ ਲੀਡਰ ਦੀ ਜ਼ੁਬਾਨ ਨਹੀਂ ਖੁੱਲੀ ਹੈ। ਪੰਜਵੜ ਵਾਸਤੇ ਬੋਲਣਾ ਕਿਸੇ ਲੀਡਰ ਦੀ ਜ਼ੁਬਾਨ ਨਹੀਂ ਖੁੱਲੀ। ਮੇਰਾ ਸਵਾਲ ਵੀ ਉਹਨਾਂ ਨੂੰ ਵੀ ਕਿਉਂ ਨਹੀਂ ਬੋਲਦੇ ਸਿੱਖਾਂ ਦੇ ਲੀਡਰ ਹੋ ਤੁਸੀਂ? ਤੇ ਖੰਡੇ ਬਾਰੇ ਬੋਲਣਾ, ਦੀਪ ਸਿੱਧੂ ਬਾਰੇ ਬੋਲਣਾ, ਸਿੱਧੂ ਮੂਸੇਵਾਲੇ ਬਾਰੇ ਬੋਲਣਾ, ਇਹ ਸਰਦਾਰ ਸਿਮਰਨਜੀਤ ਸਿੰਘ ਮਾਨ ਸਾਹਿਬ ਨੇ ਜਿਨ੍ਹਾਂ ਨੇ ਉੱਥੇ ਗੱਲਾਂ ਕੀਤੀਆਂ। ਲੋਕ ਹੁਣ ਅਸੀਂ ਸਾਰਾ ਸੁਣਦੇ ਹਾਂ, ਸਮਝਦੇ ਹਾਂ ਵੀ ਸਾਡੀ ਗੱਲ ਕੌਣ ਕਰਦਾ ਹੈ। ਖਹਿਰਾ ਸਾਹਿਬ ਇੱਕ ਗੱਲ ਕਹਿ ਦੇਣ ਵੀ ਇੰਦਰਾ ਗਾਂਧੀ ਮੁਰਦਾਬਾਦ, ਅਸੀਂ ਮੰਨ ਲਾਂਗੇ ਵੀ ਉਹ ਪੰਥਕ ਮੁੱਦਿਆਂ ਦੀ ਗੱਲ ਕਰ ਸਕਦੇ ਨੇ। ਇਹ ਲਿਆਂਦੇ ਨੇ ਤਾਂ ਕਰਕੇ ਵੀ ਸਰਦਾਰ ਮਾਨ ਸਾਹਿਬ ਦੇ ਬਰਾਬਰ ਇੱਕ ਪੱਗ ਵਾਲਾ ਬੰਦਾ ਦਿਓ, ਵੀ ਹੋ ਸਕਦਾ ਲੋਕ ਭੁਲੇਖਾ ਖਾ ਜਾਣ, ਪਰ ਨਹੀਂ, ਪੱਗ ਤਾਂ ਬਾਦਲ ਦੇ ਵੀ ਬੰਨੀ ਹੋਈ ਸੀ, ਪੱਗ ਕੈਪਟਨ ਦੇ ਵੀ ਬੰਨੀ ਹੋਈ ਸੀ, ਪੱਗ ਬਿੱਟੂ ਦੇ ਵੀ ਬੰਨੀ ਹੋਈ ਸੀ। ਜਿਹੜਾ ਕੱਲ ਮਾਂ ਕਹਿੰਦਾ ਹੁੰਦਾ ਸੀ ਕਾਂਗਰਸ ਨੂੰ, ਅੱਜ ਉਹ ਮੋਦੀ ਨਾਲ ਵਗ ਗਿਆ। ਚਾਹੇ ਸੁਖਬੀਰ ਬਾਦਲ ਹੋਵੇ, ਖਹਿਰਾ ਹੋਵੇ, ਇਹ ਜਦੋਂ ਕੋਈ ਮੁੱਦਾ ਭਖਦਾ ਪੰਥ ਦਾ ਉਦੋਂ ਉਸ ਹੱਕ 'ਚ, ਬਾਅਦ ਦੇ ਵਿੱਚ ਉਦੋਂ ਮੁੱਕਰ ਜਾਂਦੇ ਨੇ। ਸਰਦਾਰ ਸਿਮਰਨਜੀਤ ਸਿੰਘ ਮਾਨ ਨੂੰ ਪਿਛਲੇ ਪ੍ਰਧਾਨ ਮੰਤਰੀ ਨੇ ਇੱਥੋਂ ਤੱਕ ਵੀ ਕਹਿਤਾ ਵੀ ਤੂੰ ਸਿੱਖਾਂ ਦੀ ਤੇ ਸੱਚ ਦੀ ਗੱਲ ਕਰਨੋਂ ਹਟ ਜਾਓ, ਮੁੱਖ ਮੰਤਰੀ ਬਣਾ ਦਿੰਦੇ ਆ ਪੰਜਾਬ ਦੇ। ਠੁਕਰਾਤਾ, DIG ਦਾ ਅਹੁਦਾ ਠੁਕਰਾਤਾ, ਨਹੁੰ ਖਿੱਚੇ ਗਏ, ਦਾੜੀਆਂ ਤੱਕ ਦੀ ਬੇਅਦਬੀ ਕਰਤੀ ਸਰਕਾਰਾਂ ਨੇ। ਇਹ ਇਨਸਾਨ ਦੇ ਵਿੱਚ ਇੱਕ ਖਾਸੀਅਤ ਵੇਖਦਾ ਸੀ, ਨਾ ਵਿਕਿਆ ਨਾ ਵਿਕੂਗਾ, ਨਾ ਝੁਕਿਆ ਨਾ ਝੁਕੂਗਾ। ਕਿੱਥੇ ਨੇ ਅੰਗਰੇਜ਼ ਜਿਹੜੇ ਭਗਵੰਤ ਮਾਨ ਕਹਿੰਦਾ ਹੁੰਦਾ ਸੀ ਅੰਗਰੇਜ਼ ਆਉਣਗੇ ਉਰੇ, ਸਾਡੇ ਤਾਂ ਫਿਰ ਜਹਾਜ਼ ਭਰ ਭਰ ਨੌਜਵਾਨ ਬਾਹਰ ਨੂੰ ਜਾ ਰਹੇ ਨੇ। ਸਾਡੇ ਸਵਾਲ ਨੇ। ਬਾਦਲ ਸਾਹਿਬ ਦੇ ਰਾਜ ਦੇ ਵਿੱਚ ਤਾਂ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਚੋਰੀ ਹੋਏ, ਚੱਕੇ, ਉਹਨਾਂ ਨੇ ਦੇਹਧਾਰੀਆਂ ਚੇਲਿਆਂ ਨੇ ਕਿਹਾ ਵੀ ਅਸੀਂ ਤੁਹਾਡਾ ਗੁਰੂ ਲੈ ਗਏ, ਇਹਨਾਂ ਨੇ ਫਿਰ ਵੀ ਕੁਝ ਨਹੀਂ ਕੀਤਾ।
TV84 ਦੇ ਨਾਲ ਜੁੜੇ ਹੋ, ਮੈਂ ਰਜਿੰਦਰ ਸਿੰਘ ਸਭਰਾ। ਜੇ ਗੱਲ ਕੀਤੀ ਜਾਵੇ ਤਾਂ ਜਿਹੜੀ ਸਭ ਤੋਂ ਮਹੱਤਵਪੂਰਨ ਪੰਜਾਬ ਦੇ ਅੰਦਰ ਇਸ ਵਕਤ ਹੌਟ ਸੀਟ ਮੰਨੀ ਜਾ ਰਹੀ ਹੈ ਸੰਗਰੂਰ ਹੈ। ਔਰ ਸੰਗਰੂਰ ਤੋਂ ਜੇ ਗੱਲ ਕੀਤੀ ਜਾਵੇ ਤਾਂ ਜਿੱਥੇ ਕਾਂਗਰਸ ਦੇ ਵੱਲੋਂ ਸੁਖਪਾਲ ਸਿੰਘ ਖਹਿਰਾ ਨੂੰ ਉਤਾਰਿਆ ਗਿਆ ਹੈ, ਤਾਂ ਉੱਥੇ ਆਮ ਆਦਮੀ ਪਾਰਟੀ ਦੇ ਵੱਲੋਂ ਮੀਤ ਹੇਅਰ, ਤੇ ਦੂਜੇ ਪਾਸੇ ਦੇਖਿਆ ਜਾਵੇ ਤਾਂ ਜਿਹੜਾ ਸਭ ਤੋਂ ਵੱਧ ਕਿਤੇ ਨਾ ਕਿਤੇ ਧਿਆਨ ਕੇਂਦਰਿਤ ਗਰਾਊਂਡ ਤੇ ਜਾ ਕੇ ਨਜ਼ਰ ਆਉਂਦਾ ਹੈ ਉਹ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਪ੍ਰਧਾਨ ਸਰਦਾਰ ਸਿਮਰਨਜੀਤ ਸਿੰਘ ਮਾਨ ਦਾ ਵੀ ਕਿਤੇ ਨਾ ਕਿਤੇ ਵੱਡਾ ਜ਼ਿਕਰ ਹੋ ਰਿਹਾ। ਇਸੇ ਨੂੰ ਲੈ ਕੇ ਗੱਲਬਾਤ ਕਰਾਂਗੇ। ਪਿੰਡ ਝੰਡੇੜੀ ਦੇ ਵਿੱਚ ਪੁੱਜੇ ਆ, ਕੁਝ ਲੋਕ ਸਾਡੇ ਨਾਲ ਨੇ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਬਾਬਾ ਜੀ, ਸਵਾਗਤ ਹੈ ਸਭ ਤੋਂ ਪਹਿਲਾਂ ਜੀ।
ਹਾਂਜੀ ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਬਾਬਾ ਜੀ, ਸਭ ਤੋਂ ਪਹਿਲਾਂ ਵੱਡਾ ਸਵਾਲ ਹੈ, ਜਿਸ ਤਰੀਕੇ ਦੇ ਨਾਲ ਸੰਗਰੂਰ ਦੇ ਲੋਕਾਂ ਦੇ ਬਾਰੇ ਕਿਹਾ ਜਾਂਦਾ ਹੈ ਕਿ ਇਹ ਜਦੋਂ ਵੀ ਰਾਜਨੀਤੀ ਦਾ ਪਲਟਾ ਪਲਟਾਉਂਦੇ ਨੇ ਤੇ ਸੰਗਰੂਰ ਵਾਲੇ ਪਹਿਲ ਕਦਮੀ ਕਰਦੇ ਆ, ਤੇ ਇਸ ਵਾਰ ਜਿਹੜੇ ਸੰਗਰੂਰ ਹਲਕੇ ਦੇ ਲੋਕ ਆ ਤੁਹਾਡੇ ਸਮੇਤ ਕਿਹਨੂੰ ਫਤਵਾ ਦੇ ਸਕਦੇ ਆ?
ਵੀਰ ਜੀ, ਜਿਹੜੇ ਸੰਗਰੂਰ ਦੇ ਲੋਕ ਨੇ ਨਾ, ਉਹ ਤਾਂ ਹੀ ਇਹ ਪੰਜਾਬ ਦੇ ਵਿੱਚ ਮੰਨੀ ਹੋਈ ਸੀਟ ਹੈ, ਲੋਕਾਂ ਦਾ ਇੱਥੇ ਬਹੁਤ ਵੱਡਾ ਧਿਆਨ ਹੁੰਦਾ ਹੈ। ਇਹ ਲੋਕ ਲੀਡਰ ਦੀ ਪਰਖ ਕਰਦੇ ਨੇ। ਪਹਿਲਾਂ ਇੱਥੋਂ ਬੜੇ ਰਹੇ ਲੋਕ ਜਿੱਤੇ, ਜਿਵੇਂ ਹੁਣ ਇਹ ਤੋਂ ਪਹਿਲਾਂ ਭਗਵੰਤ ਮਾਨ ਵੀ ਇੱਥੋਂ MP ਰਹੇ, ਲੋਕਾਂ ਨਾਲ ਵਾਅਦੇ ਕੀਤੇ, ਫੇਲ। ਸਾਡੇ ਇਹ ਨਹੀਂ ਹੈ ਵੀ ਅਸੀਂ ਕਿਸੇ ਦੇ ਮਗਰ ਲੱਗ ਕੇ ਵੋਟ ਪਾਉਣੀ ਹੈ, ਸਾਡਾ ਜਿਹੜਾ ਸੀਟ ਦੇ ਲੋਕ ਨੇ ਇੱਥੋਂ ਹਲਕੇ ਦੇ, ਉਹ ਪਰਖ ਕੇ ਪਾਉਂਦੇ ਨੇ। ਹੁਣ ਸਰਦਾਰ ਸਿਮਰਨਜੀਤ ਸਿੰਘ ਮਾਨ ਨੇ ਬਹੁਤ ਵੱਡੇ ਕੰਮ, ਨਿੱਜਰ ਵਾਸਤੇ ਬੋਲਣਾ ਕਿਸੇ ਲੀਡਰ ਦੀ ਜ਼ੁਬਾਨ ਨਹੀਂ ਖੁੱਲੀ ਹੈ, ਪੰਜਵੜ ਵਾਸਤੇ ਬੋਲਣਾ ਕਿਸੇ ਲੀਡਰ ਦੀ ਜ਼ੁਬਾਨ ਨਹੀਂ ਖੁੱਲੀ। ਮੇਰਾ ਸਵਾਲ ਵੀ ਉਹਨਾਂ ਨੂੰ ਵੀ ਕਿਉਂ ਨਹੀਂ ਬੋਲਦੇ ਸਿੱਖਾਂ ਦੇ ਲੀਡਰ ਹੋ ਤੁਸੀਂ? ਤੇ ਖੰਡੇ ਬਾਰੇ ਬੋਲਣਾ, ਦੀਪ ਸਿੱਧੂ ਬਾਰੇ ਬੋਲਣਾ, ਸਿੱਧੂ ਮੂਸੇਵਾਲੇ ਬਾਰੇ ਬੋਲਣਾ, ਇਹ ਸਰਦਾਰ ਸਿਮਰਨਜੀਤ ਸਿੰਘ ਮਾਨ ਸਾਹਿਬ ਨੇ ਜਿਨ੍ਹਾਂ ਨੇ ਉੱਥੇ ਗੱਲਾਂ ਕੀਤੀਆਂ। ਲੋਕ ਹੁਣ ਅਸੀਂ ਸਾਰਾ ਸੁਣਦੇ ਹਾਂ, ਸਮਝਦੇ ਹਾਂ ਵੀ ਸਾਡੀ ਗੱਲ ਕੌਣ ਕਰਦਾ ਹੈ।
ਸੁਖਪਾਲ ਸਿੰਘ ਖਹਿਰਾ ਬਾਰੇ ਕਿਹਾ ਜਾਂਦਾ ਹੈ ਕਿ ਉਹ ਪੰਥਕ ਮੁੱਦਿਆਂ ਨੂੰ ਬੜੀ ਬਰੀਕੀ ਦੇ ਨਾਲ ਦੇਖਦੇ ਨੇ ਔਰ ਬੇਬਾਕੀ ਦੇ ਨਾਲ ਬੋਲਣ ਦੇ ਵੀ ਆਦੀ ਨੇ। ਉਹ ਵੀ ਸੰਗਰੂਰ ਹਲਕੇ ਤੋਂ ਮਾਨ ਸਾਹਿਬ ਦੇ ਵਿਰੋਧ ਦੇ ਵਿੱਚ ਉਤਾਰੇ ਗਏ ਨੇ, ਫਿਰ ਉਹਨਾਂ ਨੂੰ ਲੋਕ ਫਤਵਾ ਦੇ ਸਕਦੇ ਆ?
ਖਹਿਰਾ ਸਾਹਿਬ ਇੱਕ ਗੱਲ ਕਹਿ ਦੇਣ ਵੀ ਇੰਦਰਾ ਗਾਂਧੀ ਮੁਰਦਾਬਾਦ, ਅਸੀਂ ਮੰਨ ਲਾਂਗੇ ਵੀ ਉਹ ਪੰਥਕ ਮੁੱਦਿਆਂ ਦੀ ਗੱਲ ਕਰ ਸਕਦੇ ਨੇ।
ਪਹਿਲਾਂ ਵੀ ਕੀਤੀ ਹੋਵੇ
ਜਾਂ ਪਹਿਲਾਂ ਕਰੇ, ਪਹਿਲਾਂ ਤਾਂ ਉਹਨਾਂ ਨੇ ਕਰਨੀ ਕੀ ਹੈ? ਜੇ ਉਹ ਇਹ ਲਿਆਂਦੇ ਨੇ ਤਾਂ ਕਰਕੇ ਵੀ ਸਰਦਾਰ ਮਾਨ ਸਾਹਿਬ ਦੇ ਬਰਾਬਰ ਇੱਕ ਪੱਗ ਵਾਲਾ ਬੰਦਾ ਦਿਓ, ਵੀ ਹੋ ਸਕਦਾ ਲੋਕ ਭੁਲੇਖਾ ਖਾ ਜਾਣ, ਪਰ ਨਹੀਂ, ਪੱਗ ਤਾਂ ਬਾਦਲ ਦੇ ਵੀ ਬੰਨੀ ਹੋਈ ਸੀ, ਪੱਗ ਕੈਪਟਨ ਦੇ ਵੀ ਬੰਨੀ ਹੋਈ ਸੀ, ਪੱਗ ਬਿੱਟੂ ਦੇ ਵੀ ਬੰਨੀ ਹੋਈ ਸੀ, ਜਿਹੜਾ ਕੱਲ ਮਾਂ ਕਹਿੰਦਾ ਹੁੰਦਾ ਸੀ ਕਾਂਗਰਸ ਨੂੰ, ਅੱਜ ਉਹ ਮੋਦੀ ਨਾਲ ਵਗ ਗਿਆ। ਪੱਗ ਸਤਿਕਾਰਯੋਗ ਹੈ, ਲੇਕਿਨ ਕਹੇ ਜੇ ਬੰਦੇ ਦੇ ਇੱਕ ਦੇ ਸਤਿਕਾਰ ਨਾਲ ਬੰਨੀ ਹੋਈ ਹੈ, ਇੱਕ ਨੂੰ ਪੱਗ ਸਿਰ ਤੇ ਬੰਨ ਕੇ ਉਹਨੂੰ ਸੋਚ ਨਹੀਂ ਪਤਾ। ਸਾਡੇ ਲੋਕ ਖਹਿਰਾ ਸਾਹਿਬ ਇੱਕ ਗੱਲ ਇਹ ਕਹਿ ਦੇਣ ਵੀ ਇੰਦਰਾ ਗਾਂਧੀ ਮੁਰਦਾਬਾਦ, ਅਸੀਂ ਸਮਝ ਲਾਂਗੇ। ਅੰਮ੍ਰਿਤਪਾਲ ਬਾਰੇ ਬੜੀ ਵਧੀਆ ਗੱਲ ਕਰੀ ਕਰਾ ਉਹਨਾਂ ਨੇ, ਮੈਨੂੰ ਇਹ ਲੱਗਿਆ ਵੀ ਬੰਦੇ ਦੀ ਸੋਚ ਕੁਛ ਹੈ। ਪਰ ਹੁਣ ਪੱਤਰਕਾਰਾਂ ਨੇ ਪੁੱਛਿਆ ਵੀ ਤੁਸੀਂ ਇਹਦੇ ਬਾਰੇ, ਉਹ ਕਹਿੰਦਾ ਵੀ ਮੈਂ ਤਾਂ ਇਹ ਕਿਹਾ ਸੀ ਵੀ ਪੰਜਾਬ ਦੇ ਮੁੰਡਿਆਂ ਨੂੰ ਅੰਦਰ ਨਾ ਦਿਓ ਡਿਬਰੂਗੜ੍ਹ ਦੇ ਵਿੱਚ, ਕਹਿੰਦਾ ਅੰਮ੍ਰਿਤਪਾਲ ਨਾਲ ਮੇਰਾ ਕੀ ਦੇਣ ਲੈਣਾ। ਇਹ ਲੋਕ ਤਾਂ ਮੌਸਮੀ ਮਤਲਬੀ ਨੇ, ਜਿੱਧਰ ਨੂੰ ਹੋ ਜਾਂਦੇ ਨੇ। ਤੁਸੀਂ ਕੱਢ ਕੇ ਦੇਖੋ ਇਹਨਾਂ ਦੀ ਇੰਟਰਵਿਊ, ਚਾਹੇ ਸੁਖਬੀਰ ਬਾਦਲ ਹੋਵੇ, ਖਹਿਰਾ ਹੋਵੇ, ਇਹ ਜਦੋਂ ਕੋਈ ਮੁੱਦਾ ਭਖਦਾ ਹੈ ਪੰਥ ਦਾ ਉਦੋਂ ਉਸ ਹੱਕ 'ਚ, ਬਾਅਦ ਦੇ ਵਿੱਚ ਉਦੋਂ ਮੁੱਕਰ ਜਾਂਦੇ ਨੇ। ਉਹ ਨਾਲ ਆਪਾਂ ਦੇਖਦੇ ਹਾਂ ਮੀਡੀਆ ਤੇ ਕਈ ਵਾਰੀ ਚੱਲ ਰਹੀਆਂ ਹੁੰਦੀਆਂ ਨੇ ਦੋਵੇਂ ਵੀਡੀਓ।
ਮਾਨ ਸਾਹਿਬ ਦੇ ਨਾਲ ਜੁੜੇ ਰਹਿਣ ਦਾ ਅਸਲ ਦੇ ਵਿੱਚ ਤੁਹਾਡਾ ਕਾਰਨ ਕੀ ਹੈ? ਕਿਹੜੀਆਂ ਚੀਜ਼ਾਂ ਮਾਨ ਸਾਹਿਬ ਦੀਆਂ ਵਧੀਆ ਲੱਗਦੀਆਂ ਤੁਹਾਨੂੰ?
ਸਰਦਾਰ ਸਿਮਰਨਜੀਤ ਸਿੰਘ ਮਾਨ ਨੂੰ ਪਿਛਲੇ ਪ੍ਰਧਾਨ ਮੰਤਰੀ ਨੇ ਇੱਥੋਂ ਤੱਕ ਵੀ ਕਹਿਤਾ ਵੀ ਤੂੰ ਸਿੱਖਾਂ ਦੀ ਤੇ ਸੱਚ ਦੀ ਗੱਲ ਕਰਨੋਂ ਹਟ ਜਾਓ, ਮੁੱਖ ਮੰਤਰੀ ਬਣਾ ਦਿੰਦੇ ਆ ਪੰਜਾਬ ਦੇ। ਠੁਕਰਾਤਾ, DIG ਦਾ ਅਹੁਦਾ ਠੁਕਰਾਤਾ, ਨਹੁੰ ਖਿੱਚੇ ਗਏ, ਦਾੜੀਆਂ ਤੱਕ ਦੀ ਬੇਅਦਬੀ ਕਰਤੀ ਸਰਕਾਰਾਂ ਨੇ। ਇਹ ਇਨਸਾਨ ਦੇ ਵਿੱਚ ਇੱਕ ਖਾਸੀਅਤ ਵੇਖਦੇ ਸੀ, ਨਾ ਵਿਕਿਆ ਨਾ ਵਿਕੂਗਾ, ਨਾ ਝੁਕਿਆ ਨਾ ਝੁਕੂਗਾ। ਇਹ ਗੱਲ ਮੁਸਲਮਾਨ ਹੋਣ ਚਾਹੇ ਹਿੰਦੂ ਵੀਰ ਹੋਣ, ਬਹੁਤ ਸਾਰੇ ਹਿੰਦੂ ਨੇ ਜਿਹੜੇ ਘਰ ਬੁਲਾ ਕੇ ਮਾਨ ਸਾਹਿਬ ਨੂੰ ਭੋਜਨ ਪਾਣੀ ਪ੍ਰਸਾਦਾ ਸਾਧੂਆਂ ਸੰਤਾਂ ਵਾਂਗੂ ਛਕਾਉਂਦੇ ਨੇ, ਸਰੋਪੇ ਦਿੰਦੇ ਨੇ। ਇਹ ਇੱਕ ਸੱਚ ਤੇ ਖੜਨ ਵਾਲਾ ਇਨਸਾਨ ਹੈ, ਇਹਨੂੰ ਅਹੁਦਿਆਂ ਤੱਕ ਕੋਈ ਮਤਲਬ ਨਹੀਂ ਹੈ, ਅਸੀਂ ਤਾਂ ਨਾਲ ਆਏ।
ਇਹ ਵੀ ਕਿਹਾ ਜਾਂਦਾ, ਕਹਿੰਦੇ ਜਿਹੜੀਆਂ ਤਮਾਮ ਸਾਰੀਆਂ ਕੁਰਬਾਨੀ ਵਾਲੀਆਂ ਜਾਂ ਤਿਆਗਣ ਵਾਲੀਆਂ ਚੀਜ਼ਾਂ ਨੇ, ਇਹਨਾਂ ਨੂੰ ਸੌਖੇ ਤਰੀਕੇ ਦੇ ਨਾਲ ਦੂਜੀਆਂ ਰਵਾਇਤੀ ਧਿਰਾਂ ਦੇ ਵੱਲੋਂ ਭੁਲਾਉਣ ਦੇ ਵਿੱਚ ਇਹ ਚੀਜ਼ਾਂ ਆਉਂਦੀਆਂ ਕਿ ਆਟੇ ਦਾਲ ਦਾ ਤੇ ਮੁਫਤਖੋਰੀ ਦਾ ਨਾ ਲੋਕਾਂ ਨੂੰ ਜਿਹੜਾ ਲਾਲਚ ਦੇ ਦਿਓ।
ਵੀਰ ਜੀ, ਲੋਕ ਹੁਣ ਬਹੁਤ ਸਿਆਣੇ ਹੋ ਗਏ। ਇਹ ਸਰਕਾਰਾਂ ਚਾਹੁੰਦੀਆਂ ਨੇ ਵੀ ਆਟਾ ਦਾਲ ਦੇ ਕੇ ਲੋਕਾਂ ਨੂੰ ਕੰਮ ਤੋਂ ਪਰੇ ਕਰ ਦਿਓ। ਮੈਂ ਇੱਕ ਕੈਨੇਡਾ ਦੀ ਕਹਾਣੀ ਪੜ੍ਹੀ, ਉੱਥੇ ਸਾਡੀ ਪੰਜਾਬ ਦੀ ਮਾਤਾ ਕੋਈ ਗਈ ਹੋਈ ਜਾਨਵਰਾਂ ਨੂੰ ਦਾਣੇ ਪਾਉਣ ਲੱਗੀ। ਉੱਥੋਂ ਦੇ ਇੱਕ ਵੀਰ ਨੇ ਆ ਕੇ ਰੋਕਿਆ, ਕਹਿੰਦਾ ਮਾਤਾ ਤੂੰ ਤਾਂ 3 ਮਹੀਨੇ ਆ ਉਰੇ, ਇਹਨਾਂ ਨੂੰ ਤੂੰ ਆਲਸੀ ਬਣਾ ਕੇ ਤੁਰ ਜਾਏਂਗੀ, ਇਹਨਾਂ ਨੂੰ ਆਪਦੇ ਆਪ ਚੁਗਣ ਦੋ। ਉਹ ਲੋਕ ਕਿੰਨੇ ਅੱਗੇ ਨੇ ਜਿਹੜੇ ਜਾਨਵਰਾਂ ਨੂੰ ਵੀ ਕਹਿੰਦੇ ਨੇ ਵੀ ਇਹਨਾਂ ਨੂੰ ਆਲਣੇ ਬਣਾ ਕੇ ਨਾ ਦਿਓ, ਇਹਨਾਂ ਨੂੰ ਦਾਣੇ ਨਾ ਪਾਓ, ਆਪਦੇ ਆਪ ਕੁਦਰਤੀ ਤੌਰ ਤੇ ਚੁਣਨ ਦਿਓ, ਇਹਨਾਂ ਨੂੰ ਚੁਗਣ ਦਿਓ। ਸਾਡੇ ਇੱਥੇ ਸਰਕਾਰਾਂ ਕੀ ਕਹਿੰਦੀਆਂ ਨੇ ਵੀ ਲੋਕਾਂ ਨੂੰ ਕੰਮ ਤੋਂ ਵਿਹਲੇ ਕਰਕੇ ਚੌਂਕੜੀਆਂ ਤੇ ਬਿਠਾ ਦਿਓ, ਆਟਾ ਮਿਲ ਜੂਗਾ, ਦਾਲ ਮਿਲ ਜੂਗੀ। ਲੋਕਾਂ ਨੂੰ ਤੁਸੀਂ ਜਾ ਕੇ ਪੁੱਛੋ ਕਿਸੇ ਨੂੰ ਵੀ ਕੰਮ ਤੇ ਲੱਗਣਾ, ਨਾ ਜੀ ਆਟਾ ਮਿਲ ਜਾਂਦਾ, ਦਾਲ ਮਿਲ ਜਾਂਦੀ ਹੈ। ਤੇ ਆਹ ਸਮੇਂ ਦੀ ਸਰਕਾਰ ਨੇ ਤਾਂ ਮੈਂ ਕੱਲ ਇੱਕ ਮਾਈ ਨੇ ਮੈਨੂੰ ਦੱਸਿਆ, ਕਹਿੰਦੀ ਜਿਹੜਾ ਆਟਾ ਇਹਨੇ ਕਹਿੰਦਾ ਹੁੰਦਾ ਸੀ ਨਾ ਵੀ ਮੈਂ ਕਣਕ ਤੋਂ ਆਟਾ ਪੀਹਿਆ ਪਿਆ ਆਊਗਾ, ਉਹਦੇ ਵਿੱਚ ਕੀ ਬਹੁਤ ਵੱਡੀ ਚਾਲ ਹੈ ਭਗਵੰਤ ਮਾਨ ਦੀ। ਉਹ ਇਹ ਹੈ, ਬੇਕਾਰ ਖਰਾਬ ਕਣਕ ਪੀਹ ਕੇ ਵਿੱਚੇ ਸੁੰਡੀਆਂ ਸੰਡੀਆਂ, ਲੋਕ ਬਿਮਾਰ ਹੋ ਰਹੇ ਨੇ ਉਹਦੇ ਨਾਲ। ਹੁਣ ਇਹ ਚੀਜ਼ਾਂ ਤੇ ਨਹੀਂ ਲੋਕ ਖੜਦੇ। ਲੋਕ ਕਹਿੰਦੇ ਨੇ ਸਾਨੂੰ ਆਟਾ ਦਾਲ ਦੀ ਲੋੜ ਨਹੀਂ, ਸਾਨੂੰ ਇਹਨਾਂ ਚੀਜ਼ਾਂ ਦੀ ਸਾਨੂੰ ਲੋੜ ਹੈ, ਸਾਡੇ ਨੌਜਵਾਨਾਂ ਨੂੰ ਨੌਕਰੀਆਂ ਦਿਓ। ਕਿੱਥੇ ਨੇ ਅੰਗਰੇਜ਼ ਜਿਹੜੇ ਭਗਵੰਤ ਮਾਨ ਕਹਿੰਦਾ ਹੁੰਦਾ ਸੀ ਅੰਗਰੇਜ਼ ਆਉਣਗੇ ਉਰੇ? ਸਾਡੇ ਤਾਂ ਫਿਰ ਜਹਾਜ਼ ਭਰ ਭਰ ਨੌਜਵਾਨ ਬਾਹਰ ਨੂੰ ਜਾ ਰਹੇ ਨੇ। ਸਾਡੇ ਸਵਾਲ ਨੇ, ਖੁੱਡੀਆਂ ਹੋਵੇ ਚਾਹੇ ਨਰਿੰਦਰ ਕੌਰ ਭਰਾਜ ਹੋਵੇ, ਬਾਹਰ ਦੇ ਵਿੱਚ ਗਈ, ਲੋਕ ਸਵਾਲ ਕਰ ਰਹੇ ਨੇ, ਇਹਨੂੰ ਸਵਾਲ ਦਾ ਜਵਾਬ ਨਹੀਂ ਆਉਂਦਾ, ਕਿਉਂਕਿ ਹੁਣ ਉਹ ਲੋਕ ਨਹੀਂ ਰਹੇ ਵੀ ਆਪਾਂ ਜਿਵੇਂ ਮਰਜ਼ੀ ਬੁੱਧੂ ਬਣਾ ਕੇ ਲੋਕਾਂ ਨੂੰ ਵੋਟਾਂ ਲੈ ਜਾਓ। ਹੁਣ ਜਿਹੜਾ ਵਾਅਦਾ ਕਰਿਆ ਅਗਲੀ ਇਲੈਕਸ਼ਨ ਤੋਂ ਪਹਿਲਾਂ ਪਹਿਲਾਂ ਉਹ ਕਰਨਾ ਪਊਗਾ, ਲੋਕ ਤਾਂ ਅੱਗੇ ਮੂੰਹ ਲਾਉਣਗੇ।
ਜਿਵੇਂ ਤੁਸੀਂ ਸਵਾਲ ਕਰਦੇ ਹੋ, ਹੋਰਨਾਂ ਹਲਕਿਆਂ ਦੇ ਜਿਹੜੇ ਲੋਕ ਹੈ ਉਹ ਵੀ ਇਸੇ ਤਰ੍ਹਾਂ ਸੀਐਮ ਮਾਨ ਨੂੰ ਸਵਾਲ ਕਰਦੇ ਆ?
ਫਿਰ ਮਾਨ ਸਾਹਿਬ ਨੇ ਜੋ ਗੱਲਾਂ ਕਰੀਆਂ ਨੇ ਉਹਨੂੰ ਜਵਾਬ ਦਿੱਤੇ ਨੇ, ਬਿਲਕੁਲ ਸੱਚ। ਮਾਨ ਸਾਹਿਬ ਉਹ ਝੂਠਾ ਨਾ ਲਾਰਾ ਲਾਇਆ, ਨਾ ਕਿਸੇ ਨੂੰ ਵਾਅਦਾ ਕਰਿਆ ਝੂਠਾ, ਵਾਅਦੇ ਤੋਂ ਵੀ ਉੱਤੋਂ ਦੀ ਕੰਮ ਕਰਦੇ ਨੇ। ਹੁਣ ਬਹੁਤ ਸਾਰੀ ਰੁਪਈਆ ਸਾਡੇ ਸੰਗਰੂਰ ਬਰਨਾਲੇ ਵਾਸਤੇ ਜਿਹੜੀਆਂ ਤਾਰਾਂ ਨੇ ਇਹਨਾਂ ਨੂੰ ਅੰਡਰਗਰਾਉਂਡ ਕਰਨ ਦੇ ਵਾਸਤੇ ਸੈਂਟਰ ਚੋਂ ਮਨਜ਼ੂਰ ਕਰਾਇਆ ਮਾਨ ਸਾਹਿਬ ਨੇ। ਤੇ ਹਸਪਤਾਲ ਬਰਨਾਲੇ ਦੇ ਵਿੱਚ 164 ਕਰੋੜ ਰੁਪਈਆ, ਰੇਲਵੇ, ਯੂਨੀਵਰਸਿਟੀਆਂ, ਹੋਰ ਕੰਮ ਬਹੁਤ ਸਾਰੇ ਰੇਲਵੇ ਦੇ ਕੰਮ ਜਾਂ ਸਾਡੇ ਇਲਾਕੇ ਦੇ ਕੰਮ। ਮਾਨ ਸਾਹਿਬ ਇੱਕੋ ਇਨਸਾਨ ਹੈ, ਵਾਅਦਾ ਕਰਦਾ ਹੈ ਨਹੀਂ, ਵਾਅਦੇ ਤੋਂ ਬਗੈਰ ਹੀ ਲੋਕਾਂ ਨੂੰ ਖੁਸ਼ ਕਰ ਦਿੰਦੇ ਨੇ।
ਪੰਜਾਬ ਦਾ ਮੁੱਖ ਮੰਤਰੀ ਸੀਐਮ ਭਗਵੰਤ ਮਾਨ ਕਹਿੰਦੇ ਨੇ, ਕਹਿੰਦੇ ਇਸ ਵਾਰ ਜਿਹੜਾ ਸਭ ਤੋਂ ਵੱਡਾ ਫਤਵਾ ਪੰਜਾਬ ਦੇ ਲੋਕ ਫਿਰ ਦੇਣਗੇ, 13-0 ਦੇ ਨਾਲ ਜਿਹੜਾ ਜਿੱਤ ਕੇ ਅਸੀਂ ਸੰਸਦ ਦੇ ਵਿੱਚ ਜਾਵਾਂਗੇ। ਹੋ ਸਕਦਾ ਇਸ ਤਰ੍ਹਾਂ ਦਾ?
13-0, ਇਹਨੂੰ ਉਲਟ ਕਰ ਲਓ।
0 13
ਜਿਵੇਂ ਸੁਖਬੀਰ ਬਾਦਲ ਕਹਿੰਦਾ ਵੀ ਰਾਜ ਨਹੀਂ ਸੇਵਾ, ਉਹ ਕਹਿੰਦਾ ਵੀ ਰਾਜ ਨਹੀਂ ਸੇਵਾ, ਪਰ ਲੋਕ ਸਮਝੇ ਨਹੀਂ। ਉਹਦਾ ਵਿਸਰਾਮ ਲਾਉਂਦਾ ਸੀ ਸੁਖਬੀਰ ਬਾਦਲ, ਰਾਜ ਨਹੀਂ ਸੇਵਾ, ਵੀ ਸਾਡਾ ਸੇਵਾ ਸੂਵਾ ਤੱਕ ਮਤਲਬ ਨਹੀਂ, ਰਾਜ ਦੇ ਭੁੱਖੇ ਆ। ਇਹੀ ਇਹ ਕਹਿ ਰਹੇ ਨੇ 13-0, ਇਹ ਕਹਿ ਰਹੇ ਨੇ ਵੀ 13 ਦੇ 13 ਐਮਪੀ ਸਰਦਾਰ ਮਾਨ ਵਰਗਿਆਂ ਨੂੰ ਐਤਕੀ ਲੋਕ ਜਿਤਾਉਣਗੇ, ਅਸੀਂ ਤਾਂ ਜ਼ੀਰੋ ਆ।
0 ਆ।
ਲੋਕ ਸਮਝਣ ਵਾਲੇ ਸਮਝ ਰਹੇ ਨੇ। ਲੋਕ ਕਹਿੰਦਾ ਜਿਹੜੇ ਬੰਦੇ ਨੂੰ ਚਾਹ ਪਾਣੀ ਨਹੀਂ ਆਪਾਂ ਪੁੱਛਦੇ, ਉਹਨੂੰ ਆਪਾਂ ਰਾਤ ਕਿਵੇਂ ਕਟਾ ਲਾਂਗੇ ਘਰੇ ਆਪਦੇ? ਜਿਨ੍ਹਾਂ ਨੂੰ ਲੋਕ ਕਹਿ ਰਹੇ ਨੇ ਪਹਿਲਾਂ ਤੇਰੀਆਂ ਗੱਲਾਂ ਬਾਅਦ ਸੁਣਾਂਗੇ ਤੇ ਪਹਿਲਾਂ ਸਾਡੀਆਂ ਸੁਣ। ਇੱਥੋਂ ਤੱਕ ਲੋਕ ਦਿੱਲੀ ਦੇ ਸੰਘਰਸ਼ ਨੇ ਤੇ ਮਾਨ ਸਾਹਿਬ ਵਰਗੇ ਪ੍ਰਚਾਰਕਾਂ ਨੇ, ਲੋਕਾਂ ਨੇ, ਲੀਡਰਾਂ ਨੇ ਇਹੋ ਜਿਹੇ ਕਰਤੇ ਸੁਚੇਤ। ਲੋਕ ਲੀਡਰਾਂ ਨੂੰ ਪੁੱਛਦੇ ਨੇ ਪਹਿਲਾਂ ਸਾਡੀ ਗੱਲ ਸੁਣ, ਪਹਿਲਾਂ ਬਾਅਦ। ਆ ਪਿੱਛੇ ਲੱਗਿਆ ਬੋਲਣ ਇੱਕ ਲੀਡਰ ਇਹਨਾਂ ਦਾ, ਉਹ ਕਹਿੰਦਾ ਖੁੱਡੀਆਂ, ਕਹਿੰਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਫਤਿਹ ਲੱਗਿਆ ਬੋਲਣ। ਉਹ ਇੱਕ ਬੁੜੀ ਬੋਲਦੀ ਹੈ, ਕਹਿੰਦੀ ਗੱਪੀਆਂ ਦੇ ਪਹਿਲਾਂ ਗੱਪ ਸੁਣ ਲਓ ਇਹਨਾਂ ਦੇ ਭਾਈ, ਸਰੇਆਮ ਵੀਡੀਓ ਦੇ ਵਿੱਚ ਬੋਲ ਰਹੀ ਹੈ।
ਹਾਂ, ਸਰਿਆਮ ਕਹਿ ਰਹੀ ਹੈ।
ਹੁਣ ਲੋਕ ਉਹ ਪਹਿਲਾਂ ਵਾਲੇ ਨਹੀਂ ਰਹੇ, ਹੁਣ ਬਹੁਤ ਸਮਝ ਗਏ ਲੋਕ।
ਬਿਲਕੁਲ। ਸਰਦਾਰ ਸਾਹਿਬ, ਵੱਡਾ ਸਵਾਲ ਹੈ, ਜਿਸ ਤਰੀਕੇ ਦੇ ਨਾਲ ਦੇਖਿਆ ਜਾਵੇ ਤਾਂ ਇਹ ਭਗਵੰਤ ਮਾਨ ਦਾ ਕਿਤੇ ਨਾ ਕਿਤੇ ਗੜ੍ਹ ਵੀ ਮੰਨਿਆ ਜਾਂਦਾ ਹੈ ਕਿ ਇੱਥੋਂ ਮਾਨ ਸਾਹਿਬ ਜਿਹੜਾ ਵੱਡੀ ਜਿੱਤ ਵੀ ਪ੍ਰਾਪਤ ਕਰਦੇ ਰਹੇ ਨੇ ਭਗਵੰਤ ਮਾਨ। ਕੀ ਲੱਗਦਾ ਇਸ ਵਾਰ ਕਿਸ ਤਰ੍ਹਾਂ ਦੇ ਨਤੀਜੇ ਆ ਸਕਦੇ ਆ ਗਰਾਊਂਡ ਤੋਂ?
ਦੇਖੋ ਜੀ, ਕਹਿਣ ਦੀ ਗੱਲ ਤਾਂ ਕੁਝ ਵੀ ਕਹੀ ਜਾਵੇ ਕੋਈ ਵੀ ਅੱਜ ਸਾਡੀ 13-0 ਆ ਜਾਂ ਸਾਡੇ ਕਹਿਣ ਦਾ ਮਤਲਬ ਤਾਂ ਵੀ ਇਹ ਆ, ਇਹ 0-13 ਹੋ ਸਕਦੀ ਹੈ ਜੀ।
ਠੀਕ ਹੈ ਜੀ। ਤੇ ਲੋਕ ਬੜੇ ਸਮਝਦਾਰ ਨੇ ਅੱਜ ਕੱਲ, ਉਹਨਾਂ ਨੂੰ ਸਾਰਾ ਪਤਾ ਵੀ ਮਾਨ ਸਾਹਿਬ ਜਿਹੜੇ ਇੱਕ ਪਹਿਲੀ ਗੱਲ ਤਾਂ ਉਹ ਸਟੇਜ ਤੇ ਵਾਅਦਾ ਨਹੀਂ ਕਰਦੇ ਜੀ ਕੋਈ। ਤੁਸੀਂ ਵੀ ਨਾਲ ਉਹਨਾਂ ਦੇ ਰਹਿੰਦੇ ਹੋ ਕਰਦੇ ਹੋ, ਦੇਖਿਆ ਤੁਸੀਂ, ਮਾਨ ਸਾਹਿਬ ਕਿਤੇ ਕਿਤੇ ਵਾਅਦਾ ਕਰਕੇ ਨਹੀਂ ਚੱਲਦੇ, ਲੇਕਿਨ ਉਹਨਾਂ ਦੇ ਕੋਲ ਜਿੱਤਣ ਤੋਂ ਬਾਅਦ, ਨਾ ਜਿੱਤਣ ਤੋਂ ਬਾਅਦ ਵੀ ਕੋਈ ਉਹਨਾਂ ਕੋਲੇ ਚੱਲ ਜਾਂਦਾ ਕਿਸੇ ਵੀ ਕੰਮ ਨੂੰ, ਮਾਨ ਸਾਹਿਬ ਪਹਿਲ ਦੇ ਆਧਾਰ ਤੇ ਹਰੇਕ ਦਾ ਕੰਮ ਕਰਦੇ ਨੇ ਜੀ। ਇਹ ਲੋਕ ਇਹ ਸਮਝ ਚੁੱਕੇ ਨੇ ਸਾਰਾ ਕੁਝ। ਤੇ ਬਾਕੀ ਸਿੱਖ ਕੌਮ ਦੀ ਗੱਲ ਕਰਨ ਵਾਲੇ ਇੱਕ ਇੱਕ ਲੀਡਰ ਨੇ ਸਰਦਾਰ ਸਿਮਰਨਜੀਤ ਸਿੰਘ ਮਾਨ ਜੀ, ਬਸ ਇਸ ਕਰਕੇ ਲੋਕ ਸਾਰੇ ਸਮਝ ਚੁੱਕੇ ਨੇ ਜੀ।
ਅਸੀਂ ਤਾਂ ਸਿੱਖੀ ਨਾਲ ਚੱਲੇ ਹੋਏ ਆਂਗੇ, ਸਾਨੂੰ ਤਾਂ ਸਿੱਖੀ ਤੱਕ ਮਤਲਬ ਹੈ, ਕੋਈ ਆਟਾ ਦਾਲ ਕੋਈ ਕੁਛ ਨਹੀਂ ਸਾਨੂੰ, ਸਾਡਾ ਤਾਂ ਧਰਮ ਯਾਦ ਹੈਗਾ।
ਹਾਂ ਜੀ।
ਧਰਮ ਅਸੀਂ ਸਹਿ ਨਹੀਂ ਸਕਦੇ, ਚਾਹੇ ਚਾਹੇ ਕੁਛ ਹੋ ਜੇ, ਧਰਮ ਨਹੀਂ ਸਹਿ ਸਕਦੇ ਅਸੀਂ। ਧਰਮ ਦੀ ਬੇਅਦਬੀ ਜਿਹੜੀ ਹੁੰਦੀ ਹੈਗੀ, ਆਹ ਦੇਖ ਲਓ ਮੇਰੇ ਸਿਰ ਤੇ ਕਾਲੀ ਪੱਗ ਹੈਗੀ, ਮੈਂ ਕਦੇ ਦੂਜੀ ਪੱਗ ਨਹੀਂ ਬੰਨੀ, ਪੁੱਛ ਲਓ ਇਹਨਾਂ ਨੂੰ।
ਅਕਾਲੀ ਦਲ ਬਾਦਲ ਤੋਂ ਸੁਖਬੀਰ ਸਿੰਘ ਬਾਦਲ ਕਹਿੰਦੇ ਨੇ ਕਿ ਪੰਥ ਤੇ ਅਸੀਂ ਆ, ਪੰਥ ਦੀ ਗੱਲ ਹੋਣੀ ਚਾਹੀਦੀ ਆ।
ਕਹਿਣਾ ਤਾਂ ਹਰੇਕ ਹੀ ਹੈ, ਮੈਂ ਕਹਿ ਦੂੰਗਾ, ਮੈਂ ਕਹਿਣ ਨਾਲ ਨਹੀਂ, ਹੁਣ ਸਾਹਮਣੇ ਹੋ ਰਿਹਾ ਜੋ ਕੁਛ ਹੋ ਰਿਹਾ ਸਾਹਮਣੇ ਹੋ ਰਿਹਾ ਹੈਗਾ।
ਕਹਿਣ ਨਾਲ ਪੰਥ ਨਹੀਂ ਨਾ ਹੁੰਦਾ ਜੀ।
ਉਹਨਾਂ ਦੇ ਰਾਜ ਦੇ, ਬਾਦਲ ਸਾਹਿਬ ਦੇ ਰਾਜ ਦੇ ਵਿੱਚ ਤਾਂ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਚੋਰੀ ਹੋਏ, ਚੱਕੇ। ਉਹਨਾਂ ਨੇ ਦੇਹਧਾਰੀ ਦੇ ਚੇਲਿਆਂ ਨੇ ਕਿਹਾ ਵੀ ਅਸੀਂ ਤੁਹਾਡਾ ਗੁਰੂ ਲੈ ਗਏ, ਇਹਨਾਂ ਨੇ ਫੇਰ ਵੀ ਕੁਝ ਨਹੀਂ ਕੀਤਾ। ਫਿਰ ਇਹ ਸਰਕਾਰ ਭਗਵੰਤ ਮਾਨ ਨੇ ਕਿਹਾ ਵੀ ਥੋੜੇ ਦੇ ਸਮੇਂ ਦੇ ਵਿੱਚ ਅਸੀਂ ਉਹਨਾਂ ਕਾਤਲਾਂ ਨੂੰ, ਗੁਰੂ ਸਾਹਿਬ ਦੀ ਬੇਅਦਬੀ ਵਾਲਿਆਂ ਨੂੰ ਤੁਹਾਡੇ ਸਾਹਮਣੇ ਲਿਆ ਦਾਂਗੇ। ਉਹ ਵੀ ਅੱਜ ਮੁੱਦਾ ਨਹੀਂ ਸਾਨੂੰ ਉਹਦਾ, ਉਵੇਂ ਜਿਵੇਂ ਖੜਾ ਹੈ। ਫਿਰ ਇਹਨਾਂ ਨੇ ਬੜੇ ਸਾਡੇ ਨਾਲ ਵਾਅਦੇ ਕੀਤੇ ਤੇ ਉਹ ਅੱਜ ਉਸੇ ਤਰ੍ਹਾਂ ਸਾਰੇ ਵਾਅਦੇ ਇਹਨਾਂ ਦੇ ਬੇਕਾਰ ਖੜੇ ਨੇ ਉੱਥੇ ਲੋਕ ਉਸ ਤਰ੍ਹਾਂ।
ਬਹੁਤ ਧੰਨਵਾਦ ਤੁਹਾਡੇ ਚੈਨਲ ਦਾ।
ਆ ਬਿਲਕੁਲ ਅਸੀਂ ਗੱਲਬਾਤ ਕਰਨ ਦਾ ਯਤਨ ਕੀਤਾ ਤੇ ਗਰਾਊਂਡ ਤੇ ਜਿਹੜੇ ਲੋਕਾਂ ਦੇ ਸੁਝਾਅ ਹੋਣਗੇ ਜਾਂ ਜਿਹੜੇ ਉਹਨਾਂ ਦੇ ਸਵਾਲ ਜਵਾਬ ਨੇ, ਉਹਨਾਂ ਦਾ ਜਵਾਬ ਲੈਣ ਦਾ ਜ਼ਰੂਰ ਯਤਨ ਕਰਾਂਗੇ ਤੇ ਅੱਗੇ ਵੀ ਗੱਲਬਾਤ ਲੈ ਕੇ ਹਾਜ਼ਰ ਹੋਵਾਂਗੇ। ਧੰਨਵਾਦ।